ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਬਾਈਆਂ ਨੂੰ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਬਾਈ, ਦੂਰੋਂ ਨੇੜਿਓਂ ਕਿੰਨੇ ਦੇਖਦੇ ਨੇ ਬਾਈ ਜੀ, ਸਾਰਿਆਂ ਵਾਸਤੇ ਬਾਈ ਜੀ ਖੁਸ਼ਖਬਰੀ, ਬਹੁਤ ਹੀ ਵੱਡੀ ਖੁਸ਼ਖਬਰੀ ਆ ਬਾਈ ਜੀ। ਕਹਿੰਦਾ ਰੱਲੀ ਪਿੰਡ ਦੇ ਵਿੱਚ ਬਾਈ ਜੀ ਬੱਕਰਾ ਮੰਡੀ ਲੱਗਣ ਜਾ ਰਹੀ ਹੈਗੀ। ਤੁਸੀਂ ਦੇਖ ਲਓ ਬਾਈ ਜੀ, ਪਹਿਲੇ ਐਤਵਾਰ ਨੂੰ ਬਾਈ ਜੀ ਤੇ ਮਹੀਨੇ ਦੇ ਲਾਸਟ ਐਤਵਾਰ ਨੂੰ। ਤੇ ਬਾਈ ਜੀ ਇਹ ਕਹਿੰਦਾ ਦੋ ਗੇਲ ਮੰਡੀ ਲੱਗਦੀ ਹੈਗੀ ਪਹਿਲੇ ਐਤਵਾਰ ਨੂੰ ਬਾਈ ਜੀ, ਨੋਟ ਕਰ ਲਓ ਤਰੀਕ। ਤੇ ਬਾਈ ਬਾਕੀ ਕਹਿੰਦਾ ਮਹੀਨੇ ਦੇ ਲਾਸਟ ਵਾਲੇ ਐਤਵਾਰ ਨੂੰ, ਠੀਕ ਆ ਬਾਈ ਜੀ। ਬਹੁਤ ਹੀ ਖਾਸ ਪ੍ਰਬੰਧ ਹੈਗਾ ਬਾਈਆਂ ਦਾ। ਬਾਈਆਂ ਨੇ ਕਹਿੰਦਾ ਨਵਾਂ ਉਪਰਾਲਾ ਕੀਤਾ, ਬਾਈਆਂ ਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਬਾਈ ਨੇ। ਬਾਈਆਂ ਨੂੰ ਵਧਾਈ ਦੇ ਪਾਤਰ ਨੇ ਬਾਈ ਜੀ। ਨਵੀਂ ਮੰਡੀ ਲਾਉਣ ਦੇ ਬਾਵਜੂਦ ਕਹਿੰਦਾ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਬਾਈ ਜੀ। ਉੱਥੇ ਕਹਿੰਦਾ ਬੱਕਰੀਆਂ, ਬੱਕਰੇ, ਭੇਡੂ, ਭੇਡਾਂ, ਬਰੀਡ ਵਾਲਾ ਕੰਮ ਬਾਈ ਜੀ, ਬਰੀਡ ਤੇ ਰੱਖਣੀਆਂ ਬੱਕਰੀਆਂ ਉਹ ਵੀ ਮਿਲਣਗੇ ਬਾਈ। ਜੇ ਕਾਟੂ ਮਾਲ ਦੀ ਲੋੜ ਆ ਤਾਂ ਉਹ ਵੀ ਤੁਹਾਨੂੰ ਬਾਈ ਜੀ ਉੱਥੋਂ ਮਿਲੂਗਾ ਬਾਈ ਜੀ। ਬਹੁਤ ਖਾਸ ਪ੍ਰਬੰਧ ਹੈਗਾ, ਲੰਗਰ ਪਾਣੀ ਦਾ ਪ੍ਰਬੰਧ ਆ ਬਾਈ ਜੀ, ਬੱਕਰੀਆਂ ਨੂੰ ਸੌਂ ਦਾ ਪ੍ਰਬੰਧ ਆ, ਬੱਕਰੀਆਂ ਨੂੰ ਪਾਣੀ ਪੀਣ ਦਾ ਪ੍ਰਬੰਧ ਆ ਤੇ ਟੈਂਟ ਵਗੈਰਾ ਸਾਰਾ ਕੁਝ ਲੱਗੇ ਹੋਣਗੇ। ਬਾਕੀ ਕਹਿੰਦਾ ਬਾਈਆਂ ਨਾਲ ਜਾ ਕੇ ਉੱਥੇ ਕਰਾਵਾਂਗੇ ਤੁਹਾਡੀ ਗੱਲਬਾਤ। ਤੁਸੀਂ ਬਾਈ ਜੀ ਆਹ ਪੇਜ ਤੋਂ ਕਹਿੰਦਾ ਨੰਬਰ ਬਾਈਆਂ ਦੇ ਨੋਟ ਕਰ ਲਓ ਤੇ ਬਹੁਤ ਹੀ ਸੋਹਣਾ ਬਾਈਆਂ ਦਾ ਪ੍ਰਬੰਧ ਹੈਗਾ। ਤਾਂ ਤੁਸੀਂ ਨੰਬਰ ਬਾਈ ਜੀ ਨੋਟ ਕਰ ਲਓ, ਬਾਕੀ ਸਕਰੀਨ ਤੇ ਲਾਵਾਂਗੇ ਬਾਈਆਂ ਦੇ ਨੰਬਰ। ਤੇ ਬਾਈ ਜੀ ਕਹਿੰਦਾ ਜਾ ਕੇ ਤੁਸੀਂ ਉੱਥੇ ਵਿਜ਼ਿਟ ਕਰੋ, ਕਿਹਨੇ ਨਵੇਂ ਬੱਕਰੀ ਪਾਲਣ ਦਾ ਕੰਮ ਕਰਨਾ, ਫਾਰਮ ਕਰਨੇ ਨੇ, ਤੁਸੀਂ ਉੱਥੇ ਜਾਓ ਕੇਰਾਂ। ਤੇ ਬਹੁਤ ਹੀ ਸੋਹਣਾ ਬਾਈਆਂ ਦਾ ਕੰਮ ਕੀਤਾ।